ਉਹ ਯਾਰ ਆਈ ਨਹੀਂ ਹੈਗਾ ਸਮਾਨ ਲੈ ਕੇ, ਕਿੰਨਾ ਚਿਰ ਹੋ ਗਿਆ ਉਹਨੂੰ ਯਾਰ ਫੋਨ ਕਰੇ ਨੂੰ। ਤਾਂ ਹੀ ਤਾਂ ਮੈਂ ਪੈਸੇ ਪਹਿਲਾਂ ਪਾਏ ਸੀ ਯਾਰ, ਮੈਨੂੰ ਤਾਂ ਤੋੜ ਲੱਗੀ ਜਾਂਦੀ ਐ। ਉਹ ਆ ਗਿਆ ਮੈਨੂੰ ਲੱਗਦਾ ਉਹੀ ਹੈ। ਹਾਂ ਉਹੀ ਆ, ਹਾਂ ਮੈਨੂੰ ਲੱਗਦਾ ਤਾਂ ਉਹੀ ਹੈ। ਉਹ ਆ ਜਾ ਬਈ ਯਾਰ, ਬੜਾ ਟਾਈਮ ਲਾਤਾ ਯਾਰ।
ਉਹ ਬਈ ਯਾਰ ਟਾਈਮ ਤਾਂ ਲੱਗਦਾ, ਰਾਹ 'ਚ ਮੈਨੇ ਬਥੇਰੇ ਜਣਿਆਂ ਨੇ ਦੇਣਾ ਹੁੰਦਾ ਯਾਰ।
ਮੈਂ ਤਾਂ ਤੋੜ ਲ- ਮੈਨੂੰ ਤੋੜ ਲੱਗੀ ਜਾਂਦੀ ਯਾਰ, ਤੂੰ ਟਾਈਮ ਬੜਾ ਲਾਤਾ। ਮੈਂ ਤੈਨੂੰ ਪਹਿਲਾਂ ਮੈਂ ਤਾਂ ਹੀ ਤਾਂ ਤੈਨੂੰ ਪਹਿਲਾਂ ਪੈਸੇ ਪਾਏ ਸੀ ਯਾਰ।
ਲੈ ਯਾਰ ਤੇਰਾ ਤਾਂ ਹੱਲ ਕੱਢਾਂ। ਲੈ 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 ਲੈ, ਲੋਕ ਨਾ ਤੱਕ ਲੈ।
ਛੇਤੀ ਛੇਤੀ ਫੜਾ ਛੇ ਨਾ।
ਵੀਰਾ ਮੁੰਡੇ ਨੂੰ ਯਾਰ ਕੁਛ ਪਾ ਕੇ ਗਏ ਆ, ਮੈਨੂੰ ਲੱਗਦਾ ਨਟਵਰ ਲੱਗਦੇ ਕੋਈ। ਉਹ ਮੁੜ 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 ਮੁੜ। ਉਹ ਰੋਕ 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 ਓਏ।
ਬਈ ਕੀ ਗੱਲ ਹੋ ਗਈ?
ਪਹਿਲਾਂ ਦੱਸ ਮੁੰਡੇ ਨੂੰ ਕੀ ਫੜਾ ਗਿਆ ਓਏ?
ਮੈਂ ਕੁਛ ਮਰਜ਼ੀ ਫੜਾ ਕੇ ਆਇਆ, ਤੈਨੂੰ ਕੀ ਲੋੜ ਹੈ? ਹਾਂ ਕੀ
ਸਾਲਿਆ ਮੈਨੂੰ ਜਾਣਦਾ ਤੁਹਾਡੀ ਕਰਤੂਤ, ਮੈਂ ਜਾਣਦਾ। ਸਾਲੇ ਤੁਹਾਡੇ ਕਰਕੇ ਸਾਡੇ ਪਿੰਡ ਦਾ ਸਿਵਾ ਠੰਡਾ ਨਹੀਂ ਹੁੰਦਾ, ਨਿੱਤਨਵਾ ਨੌਜਵਾਨ ਮਰਦਾ ਹੈ।
ਅੱਛਾ ਮੈਂ ਕਰਦਾ ਉਹਨਾਂ ਨੂੰ ਆ ਬਾਈ ਮੰਗਾਉਂਦੇ ਨੇ, ਮੇਰੇ ਕੋਲ ਫੋਨ ਆਇਆ ਹੋਇਆ ਹੈ, ਐ ਚੈੱਕ ਮਾਰ ਆ ਤੂੰ ਆ ਦੇਖ, ਪਹਿਲਾਂ ਫੋਨ ਆਇਆ ਹੋਇਆ, ਅਸੀਂ ਕਿਉਂ ਕਹੀਏ ਜੇ ਫੋਨ ਆਂਦਾ ਹੈ।
ਉਹ ਜਾਣ ਦੋ, ਮੇਰੀ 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 ਗੱਲ ਸੁਣ, ਮੇਰੀ ਗੱਲ ਸੁਣ ਲੈ। ਮੈਨੂੰ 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 ਤੇਰੇ ਫੋਨ ਦਾ ਮੈਨੂੰ ਤੇਰੇ ਕੋਲ ਫੋਨ ਦਾ ਕੋਈ ਮਤਲਬ ਨਹੀਂ, ਠੀਕ ਹੈ ਨਾ?
ਹਾਂ
ਜੇ ਅੱਜ ਤੋਂ ਬਾਅਦ ਸਾਡੇ ਪਿੰਡ 'ਚ ਦੇਖ ਗਿਆ, ਲੱਤਾਂ ਤੋੜ ਦੂੰ ਤੇਰੀਆਂ।
ਆਏ ਕਿਵੇਂ ਲੱਤਾਂ ਤੋੜਦੇ ਆ ਤੂੰ? ਐਡਾ ਕਿੱਡਾ ਕਬੇਲੀ ਆ। ਆਹ ਚਾਕੂ ਦਿਖੇ, ਚਾਕੂ ਵਿੱਚ ਦੀ ਕੱਢ ਦੂੰ।
ਉਹ
ਹਾਂ ਬਿਲਾ ਐਡਾ ਆਇਆ ਤੂੰ, ਕੱਢਾਂ ਵਿੱਚ ਦੀ।
ਉਹ ਸਾਲਿਆ ਰਹਿਣ ਦੇ। ਆ ਜਿਹੜੀਆਂ ਖੇਡਾਂ ਚੱਕੀ ਫਿਰਦਾ ਨਾ, ਮੈਂ ਬਚਪਨ 'ਚ ਖੇਡਦਾ ਰਿਹਾ ਇਹਦੇ ਨਾਲ, ਠੀਕ ਹੈ ਨਾ? ਤੇ ਮੇਰੀ ਗੱਲ ਸੁਣ ਲੈ, ਬਾਹਰ ਨਹੀਂ ਦਿੰਦਾ ਤੈਨੂੰ ਮੈਂ। ਜੇ ਹੁਣ ਸਾਡੇ ਪਿੰਡ 'ਚ ਦਿਸ ਗਿਆ ਨਾ, ਲੱਤਾਂ ਤੋੜ ਦੂੰ ਤੇਰੀਆਂ। ਤਿੱਤਰ ਹੋ ਜਾ, ਜੇ ਹੁਣ ਦਿਸਿਆ ਸਾਡੇ ਪਿੰਡ 'ਚ ਲੱਤਾਂ ਤੋੜ ਦੂੰ ਤੇਰੀਆਂ ਮੈਂ।
ਯਾ ਕੀ ਕੋਈ ਨਾ ਤੇਰਾ ਦਾ ਮੈਂ ਕਰਦਾ ਹੱਲ, ਕੋਈ ਨਾ ਮੈਂ ਕਰਦਾ ਫੋਨ ਐਮਐਲਏ ਨਾਲ ਗੱਲ ਬਾਤ ਹੈ ਸਿੱਧੀ ਤੁਹਾਨੂੰ ਤਾਂ ਮੈਂ ਦੇਖ ਲੂੰਗਾ, ਐਮਐਲਏ ਨਾਲ ਗੱਲ ਕਰਦਾ।
ਤੂੰ ਤਿੱਤਰ ਹੋ ਜਾ, ਤਿੱਤਰ ਤੇਰੇ। ਉਹ ਤੂੰ ਬਾਈ ਜਾ, ਬਾਈ ਜਾ, ਬਾਈ ਜਾ, ਲੱਤਾਂ ਤੋੜ ਦੂੰ ਤੇਰੀਆਂ ਜੇ ਹੁਣ ਦਿਸਿਆ ਪਿੰਡ 'ਚ। ਸਾਲੇ ਨਸ਼ੇੜੀ ਇਕੱਠੇ ਹੋਏ ਨੇ, ਪਿੰਡ ਦਾ ਮਾਹੌਲ ਖਰਾਬ ਕਰਕੇ ਰੱਖਤਾ।
ਆਪਣੇ ਪਿੰਡ 'ਚ ਵੀ ਆ ਗਿਆ ਬਈ।
ਉਹ ਬਹੁਤ ਆ, ਬਹੁਤ ਆ। ਹੁਣ ਤੂੰ ਦੇਖੀ ਕਿਵੇਂ ਛਾਲਾਂ ਚਕਾਵਾਂਗੇ ਇਹਨਾਂ ਦੀਆਂ, ਸਾਲੇ ਮਲੰਗ।
ਐਮਐਲਏ ਨੂੰ ਲਾਂ ਦੇ ਤਾਂ ਮੈਂ ਕਰਦਾ ਹੱਲ।
ਐਮਐਲਏ ਵੀ ਨਹੀਂ ਚੱਕ ਰਿਹਾ ਯਾਰ ਫੋਨ। ਉਹ ਸਤਿ ਸ੍ਰੀ ਅਕਾਲ ਐਮਐਲਏ ਸਾਹਿਬ, ਹੋਰ ਠੀਕ ਠਾਕ ਹੋ?
ਹਾਂ ਦੱਸੋ।
ਤੇ ਉਹ ਨਾ ਇੱਕ ਅੱਜ ਮੈਂ ਗਿਆ ਸੀਗਾ ਸਮਾਨ ਦੇਣ ਕਿਤੇ, ਹਾਂਜੀ ਹਾਂਜੀ, ਤੇ ਇੱਕ ਉਹ ਨਾ ਬੰਦਾ ਸੀਗਾ, ਤੁਹਾਨੂੰ ਫੋਟੋ ਭੇਜੀ, ਸੈਂਡ ਕਰੀ ਹੈ ਮੈਨੇ WhatsApp ਤੇ, ਦੇਖ ਲਿਓ।
ਕਿਵੇਂ, ਕੀ ਕਹਿੰਦਾ?
ਤੇ ਉਹ ਆਪਾਂ ਨੂੰ ਨਾ ਡਿੱਕਾ ਲਾ ਰਿਹਾ ਰਸਤੇ 'ਚ। ਹਾਂ, ਤੇ ਉਹ ਪਤਾ ਕੀ ਕਹਿ ਰਿਹਾ? ਕਹਿੰਦਾ ਜੀ ਮੇਰੇ ਪਿੰਡ 'ਚ ਦਿਖ ਗਏ ਤੁਹਾਨੂੰ ਤੁਹਾਨੂੰ ਉਹ ਕਰ ਦੂੰਗਾ ਮੈਂ, ਲੱਤਾਂ ਤੜਾ ਦੂੰਗਾ ਤੇਰੀਆਂ, ਸਾਰੇ ਸਾਰੇ ਤ- ਉਹਦੀਆਂ ਤੜਾ ਦੂੰਗਾ, ਕਹਿੰਦਾ ਜਿੱਥੇ ਤੇਰੇ ਉੱਪਰ ਤੱਕ ਦੇ ਨੇ ਸਾਰਿਆਂ ਨੂੰ ਚੁਕਾ ਦੂੰਗਾ ਕਹਿੰਦਾ। ਹਾਂ ਹਾਂਜੀ ਹਾਂਜੀ, ਉਹਦਾ ਹੱਲ ਕਰਨਾ ਪੈਣਾ ਜੀ।
ਕੋਈ ਨਾ ਕਰ ਦਿੰਦੇ ਹਾਂ, ਮੂੰਹ ਬੰਦ ਕਰ ਦਿੰਦੇ ਹਾਂ ਉਹਦਾ।
ਹਾਂਜੀ ਹਾਂਜੀ ਹਾਂਜੀ, ਉਹਦਾ ਕੰਡਾ ਕੱਢ- ਕੱਢਣਾ ਪਊਗਾ ਜੀ ਆਪਾਂ ਨੂੰ।
ਕੋਈ ਨਾ ਮੈਂ ਕਰਦਾ ਹੱਲ, ਮੈਂ ਭੇਜਦਾ ਇੱਕ ਬੰਦਾ ਭੇਜ ਦਿੰਦਾ ਸੋਆਂ ਵਰਗਾ ਉਹੀ ਬੰਦਾ, ਅਤੇ ਬਸ ਉਹ ਆਪੇ ਉਹਦਾ ਲੱਤ ਬਾਂਹ ਤੋੜ ਦੂਗਾ ਅਤੇ ਜਾਨੋਂ ਨਹੀਂ ਮਾਰਨਾ ਹੈਗਾ ਆਪਾਂ ਨੇ। ਅਤੇ ਕੋਈ ਨਾ ਆਪਾਂ ਇੱਕ ਵਾਰੀ ਉਹਦਾ ਮੂੰਹ ਬੰਦ ਕਰਾ ਦਿੰਦੇ ਹਾਂ, ਜੇ ਬਾਅਦ 'ਚ ਵੀ ਤੰਗ ਕਰੂਗਾ ਫਿਰ ਆਪਾਂ ਕਰ ਦਾਂਗੇ ਹੱਲ ਉਹਦਾ।
ਠੀਕ ਹੈ ਜੀ, ਠੀਕ ਹੈ, ਓਕੇ ਜੀ। ਹੋਰ ਵੀ ਚੋਬਰਾ, ਕੀ ਹਾਲ ਚਾਲ ਹੈ?
ਵਧੀਆ ਬਈ ਵਧੀਆ।
ਆ ਕੀ ਕਰਾ ਲਿਆ?
ਉਹਦਾ ਮੋਟਰਸਾਈਕਲ ਦੇ ਅੱਗੇ ਕੁੱਤਾ ਆ ਗਿਆ ਸੀ ਬਈ, ਡਿੱਗਿਆ ਜੀ।
ਅੱਛਾ, ਫਿਰ ਆਹ ਕਿਵੇਂ ਹੁਣ ਕੀ ਹੋ ਗਿਆ ਇਹਦਾ?
ਹਾਂ। ਉਹ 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 ਟੁੱਟ ਰਹੀ ਹੈ, ਹੱਡੀ ਟੁੱਟ ਰਹੀ ਹੈ।
ਹੱਡੀ ਟੁੱਟ ਗਈ?
ਹਾਂ।
ਅੱਛਾ, ਫਿਰ ਤਾਂ ਮਨਕ ਦੇ ਡਾਕਟਰਾਂ ਨੇ ਵੱਧ ਪੈਸੇ ਮੰਗੇ ਹੋਣੇ।
ਹੋਰ ਹੋਰ ਬਈ, ਇਹਨੇ ਪੱਟੀ ਕਰਾਈ ਹੈ ਹਲੇ।
ਇਹਦਾ ਪੱਟੀ ਕਰਾਈ ਹੈ, ਆਪਰੇਸ਼ਨ ਦੇ ਆਪਰੇਸ਼ਨ ਦੇ ਕਿੰਨੇ ਕੁ ਰੁਪਏ ਮੰਗਦੇ ਨੇ?
ਬਈ ਮੰਗਦੇ ਨੇ ਲੱਖ ਰੁਪਈਆ ਕੁ ਮੰਗਦੇ ਨੇ।
ਫਿਰ ਅੱਛਾ, ਤਾਂ ਹੀ ਦਸ ਪੈਸੇ ਨਹੀਂ ਹੈਗੇ ਗੇ।
ਨਾ ਨਾ ਬਈ, ਪੈਸੇ ਨਹੀਂ ਹੈਗੇ, ਫਿਰ ਰੌਲਾ ਪੈਸਿਆਂ ਦਾ ਹੈ।
ਤੂੰ ਟੈਨਸ਼ਨ ਨਾ ਲੈ ਯਾਰ, ਸਭ ਆਪਾਂ ਸਭ ਖੜੇ ਆ ਤੇਰੇ ਨਾਲ, ਪੈਸੇ ਪੂਸਿਆਂ ਦੀ ਨਾ ਟੈਨਸ਼ਨ ਲੈ, ਕੋਈ ਚੱਕਰ ਨਹੀਂ, ਤੂੰ ਟੈਨਸ਼ਨ ਨਾ ਲੈ, ਤੇਰਾ ਆਪ ਹੀ ਹੱਲ ਮੈਂ ਆਪ ਹੀ ਕਰ ਦੂੰਗਾ, ਠੀਕ ਹੈ?
ਐਂ ਤਾਂ ਕੌਣ ਕਰਦਾ ਬਈ ਹੱਲ ਯਾਰ।
ਤੇ ਤੂੰ ਟੈਨਸ਼ਨ ਨਾ ਲੈ ਯਾਰ, ਮੈਂ ਹੈਗਾ ਤੇਰੇ ਨਾਲ, ਤੇਰਾ ਵੱਡਾ ਭਾਈ ਹੈਗਾ। ਬਸ ਇੱਕ ਛੋਟਾ ਜਿਹਾ ਮੇਰਾ ਕੰਮ ਕਰਨਾ ਪਊਗਾ, ਕਰ ਦੇਂਗਾ ਕੰਮ ਤਾਂ?
ਕੀ ਕੰਮ ਕਰਨਾ ਬਈ, ਦੱਸ ਦੇ।
ਯਾਰ ਕੰਮ ਤਾਂ ਤੈਨੂੰ ਦੱਸ ਦੂੰਗਾ, ਜੇ ਕਰੇਗਾ ਤਾਂ ਕਰ ਦੇਗਾ।
ਕਰ ਤਾਂ ਦੇਵਾਂਗੇ ਬਈ, ਦੱਸ ਤਾਂ ਦੇ।
ਜਿਹੜਾ ਤੇਰੇ ਨਾਲ ਪਰਸੋਂ ਉਹ ਬੰਦਾ ਨਹੀਂ ਤੀ ਮੋਟਰਸਾਈਕਲ ਤੇ, ਹਨਾ, ਜਿਹੜਾ ਜਿਹੜਾ ਮੈਨੂੰ ਰੋਕ ਕੇ ਕੁਛ ਕੁਛ ਬੋਲਦਾ ਤੀ, ਦੇਖ ਕਿਵੇਂ ਨਾ ਕਿਵੇਂ ਉਹ ਬੰਦੇ ਦਾ ਟਾਈਮ ਚੁਕਾ ਦੇ, ਤੈਨੂੰ ਸਾਰਾ ਕੁਛ ਕਰ ਦੂੰਗਾ।
ਹਾਂ ਹਾਂ। ਹਾਂ ਹਾਂ ਹਾਂ। ਨਾ ਨਾ ਬਈ, ਉਹ ਤਾਂ ਆਪਣਾ ਯਾਰ ਦੋਸਤ ਹੈ ਪੱਕਾ।
ਓਏ ਅੱਜ ਕੱਲ੍ਹ ਕਿਹੜਾ ਯਾਰ ਉਹਦਾ ਯਾਰ, ਫੁੱਦੂ ਬੰਦੇ ਨੇ, ਤੂੰ ਕਿਉਂ ਟੈਨਸ਼ਨ ਲੈ, ਪੈਸੇ ਮੂਹਰੇ ਕਿਸੇ ਦੀ, ਉਹ ਨੂੰ ਪੈਸੇ ਦਊਂਗਾ, ਤੂੰ ਉਹਦਾ ਉਹ ਕਰਾ ਟਾਈਮ ਚੁਕਾ, ਤੂੰ ਟੈਨਸ਼ਨ ਕਿਉਂ ਲੈ? ਤੇਰਾ ਘਰ ਵੀ ਪਵਾਉਂਗਾ, ਜੇ ਕੱਲ੍ਹ ਨੂੰ ਤੇਰਾ ਵਿਆਹ ਵਿਊ ਵੀ ਹੋ ਗਿਆ, ਤੇਰਾ ਵਿਆਹ 'ਚ ਸਾਰਾ ਖਰਚਾ ਮੈਂ ਕਰੂੰਗਾ, ਟੈਨਸ਼ਨ ਕਿਉਂ ਲੈਂਦਾ ਤੂੰ? ਕਿਹੜਾ ਉਹਦਾ ਟਾਈਮ ਚੁਕਾ ਮੈਨੂੰ।
ਕੋਈ ਨਾ ਫਿਰ ਬਈ, ਚੁਕਾ ਦਿੰਦੇ ਆ।
ਤੂੰ ਉਹਦਾ ਤੈਨੂੰ ਪਤਾ ਹੈ ਕਿਹੜੇ ਵੇਲੇ ਕਿੱਥੋਂ ਆਉਂਦਾ ਉਹ?
ਹਾਂ ਹਾਂ ਬਈ, ਸਾਰੀ ਡਿਟੇਲ ਹੈਗੀ ਆਪਣੇ ਕੋਲੇ।
ਮੈਨੂੰ ਐਂ ਦੱਸੋ ਕਿੱਥੇ ਆਉਂਦਾ, ਕਿਵੇਂ ਜਾਂਦਾ ਯਾਰ, ਮੈਨੂੰ ਸਾਰਾ ਕੁਝ ਦੱਸ।
ਉਹ ਬਈ ਸ਼ਾਮ ਨੂੰ ਸੱਤ ਵਜੇ ਖੇਤੋਂ ਆਇਆ ਕਰਦਾ।
ਖੇਤ 'ਚ ਗੇੜਾ ਮਾਰ ਕੇ ਆਉਂਦਾ?
ਹਾਂ, ਗੇੜਾ ਮਾਰ ਕੇ ਆਉਂਦਾ ਉਹ। ਤਨਪੇ ਵਾਲੇ ਕੱਚਾ ਰਾਹ ਜਿਹਾ ਨਹੀਂ ਜਾਂਦਾ, ਉਹ ਉੱਥੇ ਦੀ ਲੰਘਿਆ ਕਰਦਾ, ਉੱਥੇ ਹੀ ਖੇਤ ਹੈ ਉਹਨਾਂ ਦਾ।
ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ ਸ਼ੇਰਾ, ਤੇਰੇ ਕੋਲ ਪੈਸੇ ਪਹੁੰਚ ਜਾਣਗੇ। ਮੇਰਾ ਨੰਬਰ ਲੈ ਲੈ ਤੇ ਤੈਨੂੰ ਮੈਂ ਤੇਰਾ ਨੰਬਰ ਬੋਲੀ ਇੱਕ ਵਾਰ।
ਛੱਤਰ ਨੌ ਚੌਂਹਠ ਤੇ ਤਿੰਨ ਸੌ ਪੈਂਹਠ।
ਤੇਰਾ ਨੰਬਰ ਹੋ ਗਿਆ ਮੇਰੇ ਕੋਲ ਨੋਟ, ਠੀਕ ਹੈ? ਤੈਨੂੰ ਫੋਨ ਕਰੂੰਗਾ ਮੈਂ, ਠੀਕ ਹੈ? ਤੇ ਉਹ ਕਰੀ, ਜੇ ਪੈਸੇ ਦੀ ਲੋੜ ਹੋਈ ਤੈਨੂੰ ਪੇ ਕਰ ਦੂੰਗਾ, ਠੀਕ ਹੈ?
ਠੀਕ ਹੈ,
ਲਈ ਨਜ਼ਾਰੇ ਤੇਰੇ ਬਾਈ ਦੇ ਹੁੰਦੇ ਟੈਨਸ਼ਨ ਨਾ ਲਈ।
ਕੋਈ ਨਾ ਕੋਈ ਨਾ, ਠੀਕ ਹੈ ਬਾਈ। ਕੋਈ ਨਾ ਬਾਈ।
ਸਮਾਨ ਸਮੂਨ ਓਕੇ ਹੈ, ਕੋਈ ਹੋਰ ਚੀਜ਼ ਦੀ ਲੋੜ ਤਾਂ ਨਹੀਂ?
ਕਾਸੇ ਦੀ ਲੋੜ ਨਹੀਂ, ਤੂੰ ਬੰਦਾ ਭਲਾ ਕਿੱਥੇ ਆ?
ਡੱਕਰੇ ਕਰਨੇ ਨੇ ਉਹਦੇ ਡੱਕਰੇ।
ਮਾ ਵੱਢ ਦਾਂਗੇ, ਬ- ਕੋਈ ਸੰਦ ਤਾਂ ਹੈ ਨਹੀਂ ਆ, ਤਾਰ ਪੱਟ ਲਾਂਗੇ।
ਬਸ ਤਾਰ ਪੱਟ ਕੇ ਉਹਦੀ ਨਾ ਉਹ ਕਰ, ਠੀਕ ਹੈ?
ਚੱਕ ਦਾਂਗੇ ਕੰਮ ਫੱਟੇ ਬਾਬਾ, ਤੂੰ ਦੇਖਦਾ ਚੱਲ।
ਉਹ ਕਿੱਦਾਂ?
ਵਧੀਆ ਵਧੀਆ ਬਈ, ਹੋਰ ਸੁਣਾ?
ਕਿਵੇਂ ਅੜ ਗਿਆ?
ਬਸ ਵੈਸੇ ਹੀ ਖੜੇ ਦੀ।
ਹੋਰ ਮਾਤਾ ਹੁਣੀ?
ਹਾਂ, ਠੀਕ ਨੇ ਬਾਈ।
ਕਿਵੇਂ ਤੇਰਾ ਹੱਥ?
ਠੀਕ ਹੈ ਬਾਈ, ਪਹਿਲਾਂ ਨਾਲ ਤਾਂ। ਹੂੰ, ਵਧੀਆ ਬਾਈ।
ਆ ਬਾਲੀ ਰੀਤ ਹੈ ਮੇਰੀ ਆ ਦੇਖ ਬਾਈ, ਉਹ ਮਾਰ ਦੇ ਮਾਰ ਇਹਨੂੰ, ਨਹੀਂ ਤਾਂ ਬਾਲੀ ਉਹ ਮਾਰ ਦੇ ਮਾਰ।